ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਦੁਪਹਿਰ ਦਾ ਟਾਈਮ ਆ ਜੀ, ਸਵੇਰ ਦੇ ਆਪਣੇ ਸਾਰੇ ਕੰਮ ਹੋ ਗਏ ਸੀ ਜੀ। ਅੱਜ ਆਪਾਂ ਦੁਪਹਿਰ ਨੂੰ ਕੋਈ ਰੋਟੀ ਪਾਣੀ ਨਹੀਂ ਬਣਾਉਣਾ ਜੀ, ਆਪਾਂ ਜਾਣਾ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਤੇ ਬਸ ਆਪਣੇ ਕੰਮ ਸਾਰੇ ਹੋ ਗਏ ਜੀ, ਵਧੀਆ ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ, ਵਧੀਆ ਮੀਂਹ ਤੋਂ ਤਾਂ ਰਾਹਤ ਮਿਲੀ ਜੀ। ਤੇ ਇੰਨਾ ਜ਼ਿਆਦਾ ਹਨਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ, ਸੁਣ ਸੁਣ ਕੇ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਜੀ। ਤੇ ਹਾਏ ਜਿਨ੍ਹਾਂ ਦੇ ਘਰ ਗਿਰੇ ਆ ਤੇ ਕਈ ਤਾਂ ਵਿਚਾਰੀਆਂ ਜਾਨਾਂ ਵੀ ਗਈਆਂ ਜੀ, ਬਹੁਤ ਨੁਕਸਾਨ ਹੋਏ। ਤੇ ਚਲੋ ਜੀ, ਮੀਂਹ ਤੋਂ ਤਾਂ ਮਾੜਾ ਮੋਟਾ ਆਰਾਮ ਮਿਲਿਆ ਜੀ, ਨਹੀਂ ਰੋਜ਼ ਮੀਂਹ ਪੈਂਦਾ ਸੀ ਜੀ। ਘੜੀ ਬਸ ਥੋੜ੍ਹਾ ਜਿਹਾ ਟਾਈਮ ਹਟਦਾ ਸੀ, ਫੇਰ ਪੈਣ ਲੱਗ ਜਾਂਦਾ ਸੀ ਮੀਂਹ, ਤੇ ਬਹੁਤ ਨੁਕਸਾਨ ਹੋਇਆ ਜੀ। ਤੇ ਘਰ ਵੀ ਅੰਦਰੋਂ ਸਿੱਗ ਸਿੱਗ ਹੋਣ ਲੱਗ ਗਈ ਸੀ ਜੀ, ਤੇ ਸਿੱਲ ਸਿੱਲ ਹੋ ਰਹੀ ਸੀ ਬਹੁਤ ਜ਼ਿਆਦਾ ਹਨਾ। ਤੇ ਕੱਪੜੇ ਕੁੱਪੜੇ ਵੀ ਆਪਣੇ ਹਨਾ ਗਿੱਲੇ ਗਿੱਲੇ ਜਿਹੇ ਲੱਗਣ ਲੱਗ ਗਏ ਸੀ। ਤੇ ਸਾਰੇ ਕੱਪੜਾ ਲੀੜਾ ਧੋਈਆਂ, ਚਾਦਰਾਂ ਵਗੈਰਾ ਹਨਾ, ਤੇ ਵਧੀਆ ਧੁੱਪ ਲਵਾਈ। ਤੇ ਮਿਰਚਾਂ ਸੀ ਜੀ ਆਪਣੇ ਲਾਲ, ਉਹ ਵੀ ਆਪਣੀਆਂ ਖਰਾਬ ਹੋ ਗਈਆਂ ਮਿਰਚਾਂ ਵਿੱਚ ਵਿੱਚ ਤਾਂ ਬਹੁਤ ਜ਼ਿਆਦਾ ਹਨਾ ਹੋਰ ਤਰ੍ਹਾਂ ਹੋ ਗਈਆਂ ਖਰਾਬ ਜੀ। ਤੇ ਉਹ ਸਾਰੀਆਂ ਆਪਾਂ ਕੱਢ ਕੇ ਤੇ ਫਿਰ ਮੈਂ ਕਿਹਾ ਚਲੋ ਪਿਆਜ਼ ਵੀ ਆਪਾਂ ਹੱਥ ਮਾਰ ਦਿੰਦੇ ਹਾਂ, ਜਿਹੜੇ ਖਰਾਬ ਹੋਏ ਹਨਾ ਵਿੱਚੋਂ ਕੱਢ ਦਾਂਗੇ। ਤੇ ਇਹਦੇ ਵਿੱਚ ਨਾ ਨੀਚੇ ਆਲੂ ਸੀ ਜੀ, ਉਹ ਆਪਾਂ ਕੱਢ ਰਹੇ ਸੀ, ਸਾਫ਼ ਕਰਨੇ ਆ। ਥੋੜ੍ਹੇ ਜਿਹੇ ਰਹਿ ਗਏ ਸੀ, ਆਲੂ ਮੰਗਵਾਉਣੇ ਆ। ਤੇ ਹੁਣ ਮੀਂਹ ਦਾ ਕਰਕੇ ਸਬਜ਼ੀ ਮਹਿੰਗੀ ਵੀ ਬਹੁਤ ਹੋ ਰਹੀ ਸੀ, ਤੇ ਇਸ ਕਰਕੇ ਬਸ ਕਦੇ ਆਲੂ ਬੜੀਆਂ, ਆਲੂ ਪਕੌੜੇ ਹਨਾ, ਤੇ ਬਸ ਆਲੂਆਂ ਤੇ ਜ਼ੋਰ ਚੱਲਿਆ ਜੀ। ਤੇ ਆਲੂ ਹੋ ਗਏ ਆਪਣੇ ਖਤਮ, ਇਹ ਥੋੜ੍ਹੇ ਜਿਹੇ ਟਾਪੇ ਦੇ ਵਿੱਚ ਸੀ ਤੇ ਮੈਂ ਟਾਪਾ ਕਰ ਦਾਂਗੇ ਆਪਾਂ ਵਿਹਲਾ। ਤੇ ਨਾਲੇ ਜਿੱਦਣ ਦੇ ਆਪਾਂ ਪਿਆਜ਼ ਪਾਏ ਆ ਨਾ, ਤੇ ਉਦਣ ਦੇ ਬਸ ਹੱਥ ਜਿਹਾ ਚੰਗੀ ਤਰ੍ਹਾਂ ਵੀ ਆਪਾਂ ਮਾਰੇ ਹੀ ਨਹੀਂ ਸੀ। ਅੱਜ ਮੈਂ ਸਾਰੇ ਇਹਦੇ ਵਿੱਚ ਰੈਕ ਦੇ ਵਿੱਚ ਰੱਖ ਲੈਂਦੇ ਹਾਂ ਪਿਆਜ਼ ਕੱਢ ਕੇ, ਤੇ ਨਾਲ ਟਾਪੇ ਨੂੰ ਧੋ ਦਾਂਗੇ ਜੀ। ਧੁੱਪਾਂ ਲੱਗਣ ਲੱਗ ਗਈਆਂ ਵਧੀਆ ਹਨਾ। ਤੇ ਫਿਰ ਆਪਾਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਫਤਿਹਗੜ੍ਹ ਸਾਹਿਬ। ਤੇ ਸਲਾਹ ਬਣ ਰਹੀ ਹੈ ਜੀ, ਜੇ ਤਾਂ ਗਏ ਤੇ ਆਪਾਂ ਜ਼ਰੂਰ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਜੀ। ਤੇ ਚਲੋ ਜੀ, ਆਪਾਂ ਪਿਆਜ਼ ਕੱਢ ਦਈਏ ਸਾਰੇ। ਤੇ ਆਪਾਂ ਬਣਾਈ ਸੀ ਜੀ ਮੂੰਗੀ ਦੀ ਦਾਲ, ਤੇ ਉਹ ਆਪਾਂ ਨੂੰ ਸ਼ਾਮ ਨੂੰ ਸਰ ਜੇਗੀ। ਸਵੇਰੇ ਬਣਾਈ ਸੀ ਜੀ ਤੇ ਸ਼ਾਮ ਨੂੰ ਖਾ ਲਾਂਗੇ ਜੀ। ਦੁਪਹਿਰ ਨੂੰ ਤਾਂ ਬਸ ਹੁਣ ਆਪਾਂ ਕੁਛ ਨਹੀਂ ਖਾਂਦੇ ਜੀ। ਤੇ ਲੇਟ ਹੀ ਖਾਈ ਸੀ ਰੋਟੀ, ਸਲਾਹ ਬਣ ਰਹੀ ਸੀ। ਤੇ ਇੱਕ ਆਹ ਦੇਖੋ ਜੀ, ਪਿਆਜ਼ ਖਰਾਬ ਨਿਕਲਿਆ। ਤੇ ਐਵੇਂ ਜੇ ਨਾ ਸਾਰੇ ਆਲੂ ਤਾਂ ਉਦਣ ਆਪਣੇ ਜਿਹੜੇ ਉੱਪਰ ਸੀ ਪਟਾਕੇ ਜੇ ਮਾਰ ਗਏ ਸੀ, ਉਹ ਆਪਾਂ ਕੱਢਤੇ ਸੀ ਜੀ। ਪਤਾ ਨਹੀਂ ਤਾਂ ਮੀਂਹ ਕਰਕੇ ਜਿਹੜੇ ਗਿੱਲੇ ਹੋਣ ਕਰਕੇ ਖਰਾਬ ਹੋ ਗਏ ਜੀ ਆਲੂ ਪਿਆਜ਼। ਤੇ ਮਿਰਚਾਂ ਬਹੁਤ ਖਰਾਬ ਨਿਕਲੀਆਂ ਜੀ। ਤੇ ਸਬਜ਼ੀ ਤਾਂ ਇੰਨੀ ਜ਼ਿਆਦਾ ਮਹਿੰਗੀ ਹੋਈ ਪਈ ਆ, ਘੀਆ, ਤੋਰੀਆਂ, ਹਰੀਆਂ ਸਬਜ਼ੀਆਂ ਜ਼ਿਆਦਾ ਮਹਿੰਗੀਆਂ ਹੋਈਆਂ ਪਈਆਂ। ਤੇ ਚਲੋ ਜੀ, ਆਪਾਂ ਇਹਨਾਂ ਨੂੰ ਰੱਖ ਦਈਏ ਜੀ। ਤੇ ਫਿਰ ਉੱਪਰਲੇ ਦੇ ਵਿੱਚ ਪਾ ਦਾਂਗੇ ਜੀ ਜਿਹੜੇ ਪਿਆਜ਼ ਹੋਏ ਤੇ ਨੀਚੇ ਵੀ ਭਰ ਦਾਂਗੇ ਤੇ ਜਿਹੜੇ ਬਚੇ ਆਪਾਂ ਇੱਕ ਬੋਟੀ 'ਚ ਪਾ ਲਾਂਗੇ ਜੀ ਤੇ ਟਾਪੇ ਨੂੰ ਚੰਗੀ ਤਰ੍ਹਾਂ ਧੋ ਕੇ ਧੁੱਪੇ ਰੱਖ ਦਾਂਗੇ। ਬਸ ਸਵੇਰੇ ਆਪਾਂ ਜਲਦੀ ਕੱਪੜੇ ਧੋਤੇ ਸੀ ਜੀ ਜਾਣੇ ਕਰਕੇ, ਤੇ ਵੀ ਜਾਣਾ ਗਾ। ਤੇ ਲਓ ਜੀ, ਇਹ ਆਪਾਂ ਪਿਆਜ਼ ਪਾਤੇ ਤੇ ਜਿਹੜੇ ਆਲੂ ਪਿਆਜ਼ ਰਹਿ ਗਏ ਜੀ, ਆਪਾਂ ਬੋਟੀ 'ਚ ਪਾ ਦਾਂਗੇ। ਆਲੂ ਤਾਂ ਥੋੜ੍ਹੇ ਹੀ ਹੈ ਜੀ। ਉਸ ਤੋਂ ਬਾਅਦ ਆਪਾਂ ਤਿਆਰ ਹੋ ਜਾਂਗੇ ਜੀ ਜਾਣੇ ਵਾਸਤੇ। ਤੇ ਬਸ ਫਿਰ ਕੰਮ ਨਾ ਜੇ ਕਿਤੇ ਜਾਣਾ ਹੁੰਦਾ ਫਿਰ ਤਾਂ ਹੀ ਜਲਦੀ ਜਲਦੀ ਹੋ ਜਾਂਦਾ, ਕਰ ਦਿੰਦੇ ਹਾਂ, ਨਹੀਂ ਤਾਂ ਬਸ ਕਿਤੇ ਨਹੀਂ ਜਾਣਾ ਹੁੰਦਾ, ਆਪਦੇ ਏਲੇ 'ਚ ਲੱਗੇ ਰਹਾਂ ਜੀ, ਹੌਲੀ ਹੌਲੀ ਕਰੀ ਜਾਵਾਂ। ਇਹ ਦੋ ਪਿਆਜ਼ ਖਰਾਬ ਨਿਕਲੇ ਸੀ, ਬਾਕੀ ਸਾਰੇ ਠੀਕ ਨਿਕਲੇ ਆ। ਤੇ ਆਲੂ ਤਾਂ ਕੋਈ ਖਰਾਬ ਨਹੀਂ ਨਿਕਲਿਆ ਸੀ। ਆਲੂ ਆਪਣੇ ਨਾ ਕਰਦੇ ਰਹੇ ਨਾ ਜੇ ਉਹ ਤੇ ਜਿਵੇਂ ਬਣਾਉਂਦੇ ਰਹੇ ਸਬਜ਼ੀ ਤੇ ਉਵੇਂ ਜਿਹੜਾ ਇੱਕ ਅੱਧਾ ਹੁੰਦਾ ਸੀ ਖਰਾਬ, ਉਹ ਆਪਾਂ ਕੱਢ ਦਿੰਦੇ ਸੀ ਜੀ। ਤੇ ਲਓ ਜੀ, ਇੰਨਾ ਕੁ ਕਬਾੜ ਨਿਕਲਿਆ ਆ। ਤੇ ਹੋਈਏ ਹੁਣ ਆਪਾਂ ਤਿਆਰ ਜੀ ਗੁਰਦੁਆਰਾ ਸਾਹਿਬ ਜਾਣੇ ਵਾਸਤੇ।
ਹਰਿ ਨਾਮਾ ਚਿਤ ਲਾਏ, ਲਾਏ, ਹਰਿ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ, ਕਹੋ ਕਬੀਰ। ਹਰਿ ਨਾਮਾ ਚਿਤ ਲਾਏ, ਲਾਏ, ਹਰਿ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ, ਕਹੋ ਕਬੀਰ ਸੰਸਾ ਨਹੀਂ, ਅੰਤ ਪਰਮ ਗਤ ਪਾਹੇ, ਅੰਤ ਪਰਮ ਗਤ ਪਾਹੇ। ਮੇਰਾ ਮਨ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ, ਤੁਹਾਡੇ ਪਾਤਸ਼ਾਹੀਆਂ ਨੂੰ, ਗੁਰੂ ਕੇ ਸਿੱਖਾਂ ਨੂੰ ਇਹ ਬਚਨ ਬਖਸ਼ਿਸ਼ ਦੇ ਰੂਪ ਵਿੱਚ ਆਖ ਕੇ ਵੀ ਕੀਤੇ ਭਾਈ ਗੁਰਮੁਖੋ, ਤੁਹਾਡੇ ਹਿਰਦੇ ਦੇ ਅੰਦਰ ਗੁਰਬਾਣੀ ਦਾ ਅਦਬ, ਗੁਰਬਾਣੀ ਦਾ ਡਰ, ਗੁਰਬਾਣੀ ਦਾ ਭੈ ਸਦੈਵ ਹੀ ਵਸਿਆ ਰਹੇ।
ਚੁੱਪ ਚੁੱਪ।
ਉਹ ਸਿੱਖ ਜਿਹੜੇ ਸਤਿਗੁਰੂ ਜੀ ਦੇ ਨਾਲ ਇੰਨੀ ਉੱਚੀ ਪਹਾੜੀ ਦੇ ਉੱਪਰ ਨਾਲ ਪੈਦਲ ਚੜੇ ਤੇ ਸਤਿਗੁਰੂ ਜੀ ਘੋੜੇ ਤੇ ਸਵਾਰ ਨੇ। ਉਹ ਸਿੱਖ ਜਿਹੜੇ ਗੁਰੂ ਦੇ ਪ੍ਰੇਮ ਦੇ ਵਿੱਚ ਗਾੜ੍ਹੇ, ਗੁਰੂ ਦੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਹਨ।
ਨਿਰੰਕਾਰ ਜਗ ਵੇਖਿਓ ਤਾਂ।
ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ, ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ ਰਾਮਈਆ, ਰਾਮਈਆ।
ਤੂੰ ਪਰਬਤ ਮੇਰਾ ਓਲਾ, ਤੂੰ ਪਰਬਤ ਮੇਰਾ ਓਲਾ।
ਵਾਹਿਗੁਰੂ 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 ਵਾਹਿਗੁਰੂ।